ਆ ਜਿਹੜੀ ਰੈਲੀ ਹੈ, ਬਹੁਤ ਅਹਿਮ ਰੈਲੀ ਹੈ।
ਓਫੋ।
ਯਾਰ, ਸਾਰਾ ਕੁਝ ਲਾ ਦਿਓ, ਸਾਰਾ ਕੁਝ। ਮੈਨੂੰ ਲੱਗਦਾ ਕੋਈ ਅਕਾਲੀ ਵਰਕਰ ਘਰੇ ਨਾ ਰਹੇ। ਅਕਾਲੀ, ਬੀਜੇਪੀ ਤੇ ਨਾਲ ਤੁਸੀਂ ਆਪਣੇ ਘਰ ਵਾਲੀਆਂ ਨੂੰ ਵੀ ਨਾਲ ਹੀ ਲੈ ਆਇਓ।
ਹੈ?
ਕਿਤੇ ਐ ਨਾ ਹੋਵੇ ਕਿ ਕੱਲੀ ਇਕੱਲੇ ਬੰਦੇ ਦੇਖਣੇ ਦਾ ਮਤਲਬ ਸਾਰੇ ਛੜੇ ਹੋ ਜਾਣਗੇ। ਮੈਂ ਦੇਖਣਾ ਚਾਹੁੰਦਾ, ਜਿਹਦੀ ਘਰ ਵਾਲੀ ਨਹੀਂ ਆਈ ਨਾ, ਉਹ ਉਹਦਾ ਕੰਮ ਉਹਦਾ ਸਸਪੈਂਡ ਹੈ ਅਕਾਲੀ ਦਲ ਚੋਂ।
ਐਸਾ ਘਟੀਆ ਬੰਦਾ, ਇਹਨੂੰ ਸਾਲੇ ਨੂੰ ਕੀ ਪਤਾ ਵਿਆਹ ਬਾਰੇ ਦੀ ਜ਼ਿੰਦਗੀ ਕੀ ਹੁੰਦੀ ਹੈ। ਸੱਚ।
ਮੈਨੂੰ ਵੀ ਬੁਲਾਉਣੀ ਪੈਣੀ ਆਪਣੀ।
ਓਏ, ਅ, ਇਹ ਇਹ ਕੀ ਕਹਿ ਰਿਹਾ ਤੂੰ? ਜਾਨੀ ਜਾਨੀ।
ਕੀ ਜੀ?
ਸੁਣ ਵੇ ਕਾਕਾ।
ਕੀ ਜੀ?
ਅੱਜ ਮੈਂ ਪਾਉ ਤੇਰਾ ਪਟਾਕਾ।
ਦਫ਼ਤਰ ਆ ਸਾਰਾ ਤੁਹਾਡਾ ਹੀ ਹੁਣ, ਜਿੰਨਾ ਤੁਸੀਂ ਮਨ ਨੱਪ ਲਿਓ, ਜਿੰਨਾ ਸਾਡਾ ਸੀ। ਨਹੀਂ ਟੀਵੀ ਵਾਲੇ ਨਾ ਕਰਿਓ ਯਾਰ, ਕਿਤੇ ਹੋਰ ਪੰਗਾ ਪਾ ਦਿਓ।
ਓਫੋ।
ਮੈਂ ਕੀ ਕੀ ਤੂੰ ਘਰ ਵਾਲੀ ਰਹਿਣਾ ਕਿਸ ਦੀ।
ਤੈਨੂੰ ਪਤਾ ਵੀ ਹੈ ਤੂੰ ਕਿਹਦੇ ਨਾਲ ਗੱਲ ਕਰ ਰਿਹਾ?
ਯਾਰ, ਜਿੰਨੇ ਨੌਜਵਾਨ ਹੈ, ਮੈਂ ਕਹਿੰਦਾ ਕਿ
ਉਹ ਗੱਲ ਸੁਣ ਓਏ, ਮੈਨੂੰ ਜੋ ਮਰਜ਼ੀ ਕਹਿ ਲਈ, ਪਰ ਮੈਨੂੰ ਇਹ ਫੀਲ ਨਾ ਕਰਵਾਈ ਕਿ ਮੈਂ ਅ, ਜਵਾਨ ਨਹੀਂ।
ਤੈਨੂੰ ਪਤਾ ਲੱਗ ਜੇ, ਇੱਕ ਜੋਸ਼ ਪੂਰਾ ਹੋਣਾ ਚਾਹੀਦਾ ਹੈ। ਜੋਸ਼, ਝੰਡੇ, ਨਾਰੇ, ਜਕਾਰੇ, ਇੱਕ ਇੱਕ ਹਲਕੇ ਚੋਂ। ਇੱਕ ਤਾਂ ਤੁਹਾਡੇ ਕੋਲੇ ਸੌ ਦੋ ਸੌ ਬੱਸ ਆਊਗੀ, ਜਿਵੇਂ ਬਠਿੰਡੇ ਹੋਇਆ ਸੀ, ਸੌ ਦੋ ਸੌ ਬੱਸ ਆਈ ਸੀ, ਪਰ ਹਰ ਪਿੰਡ ਵਿੱਚੋਂ ਦਸ ਦਸ ਕਾਰਾਂ ਵੀ ਆਈਆਂ ਸੀ।
ਬਾਬਾ ਰਾਮਦੇਵ ਦੇ ਅਲੋਮ ਵਿਲੋਮ ਵਾਂਗੂ ਤੇਰੇ ਸਾਰਾ ਉੱਤੇ ਥੱਲੇ ਹੋ ਕੇ ਗੱਲ ਕਰੀ, ਬਕਵਾਸ ਮਾਰਦਾ ਪਿਆ ਕੇ ਲੰਡੀ ਦੀ ਦਾਰੂ ਸਾਰਾ ਹਵਾ ਕਰੀ ਜਾਂਦਾ ਯਾਰ।
ਸਾਰੀ ਕਾਰਾਂ ਤੇ ਸਟਿੱਕਰ ਲੱਗਿਆ ਹੋਵੇ। ਹੁਣ ਮੈਂ ਇੱਕ ਮੈਂ ਪੰਜਾਬ 'ਚ ਜਿਹੜੀ ਵੀ ਕਾਰ ਜਾਂਦੀ ਹੋਵੇ, ਲਿਖਿਆ ਹੋਵੇ ਪ੍ਰਾਊਡ ਟੂ ਬੀ ਅਕਾਲੀ।
ਉਹ ਜਿਵੇਂ ਤੂੰ ਉੱਡਿਆ ਫਿਰਦਾ ਨਾ ਸਾਲਿਆ, ਤੇਰਾ ਤਾਂ ਹੁਣ ਜਨਾਨੀ ਇਲਾਜ ਕਰ।
ਆ ਜਗ੍ਹਾ ਮੈਨੂੰ ਲੱਗਦਾ ਬੜੀ ਕਾਮਯਾਬ ਹੈ। ਡੇਢ ਸੌ ਅਕਾਲੀ ਦਲ ਦਾ ਦਫ਼ਤਰ ਬਣ ਸਕਦਾ ਇਹਦੇ ਵਿੱਚ ਹੀ।
ਕੋਲੇ ਦੀ ਕੋਈ ਪ੍ਰੋਬਲਮ ਨਹੀਂ ਹੈ, ਵਾਧੂ ਕੋਲਾ ਹੈ।
ਆ ਬਿਜਲੀ ਜਿਹੜੇ ਕੱਟ ਹੈ, ਇਹਨਾਂ ਦਾ ਕਾਰਨ ਹੈਗਾ ਕੋਲਾ। ਕੋਲਾ ਅਵੇਲੇਬਲ ਨਹੀਂ।
ਵਾਧੂ ਕੋਲਾ ਹੈ।
ਕੋਲਾ ਅਵੇਲੇਬਲ ਨਹੀਂ।
ਵਾਧੂ ਕੋਲਾ ਹੈ।
ਕੋਲਾ ਅਵੇਲੇਬਲ ਨਹੀਂ।
ਜੇ ਅੱਗ ਉੱਗ ਲਾਉਣ ਵਾਸਤੇ ਚਾਹੀਦਾ ਮੈਨੂੰ ਦੱਸ।
ਮੈਂ ਵਾਅਦਾ ਕੀਤਾ ਸੀ ਬਿਜਲੀ ਪੂਰੀ ਕਰੂੰਗਾ, ਹੋਇਆ ਕਿ ਨਹੀਂ? ਬਿਜਲੀ ਨਹੀਂ ਹੋਈ। ਮੈਂ ਵਾਅਦਾ ਕੀਤਾ ਸੀ ਬਿਜਲੀ ਪੂਰੀ ਕਰੂੰਗਾ, ਹੋਇਆ ਕਿ ਨਹੀਂ? ਬਿਜਲੀ ਨਹੀਂ ਹੋਈ।
ਹਾਂ, ਕਿਦਾਂ ਦਾ ਲੱਗਿਆ?
ਨਜ਼ਾਰਾ ਲਿਆਤਾ ਯਾਰ।